ਕਿਹਾ ਜਾਂਦਾ ਹੈ ਕਿ ਝੂਠ ਹੈ, ਛਲ ਹੈ, ਦਗਾ ਹੈ, ਰਾਜਨੀਤੀ ਦੇ ਵਿੱਚ ਕੌਣ ਕਿਸ ਦਾ ਸਗਾ ਹੈ। ਇਹਨਾਂ ਕਥਨਾਂ ਨੂੰ ਝੁਠਲਾਉਂਦੇ ਹੋਏ ਜਿਨ੍ਹਾਂ ਨੇ ਆਪਣੇ ਵਾਰਡ ਦੀ ਨੁਹਾਰ ਬਦਲ ਕੇ ਰੱਖ ਦਿੱਤੀ, ਜਿਨ੍ਹਾਂ ਨੇ ਰਾਜਨੀਤੀ ਨੂੰ ਇੱਕ ਪਾਸੇ ਰੱਖ ਕੇ ਜਨਤਾ ਦੀ ਜ਼ਰੂਰਤਾਂ ਨੂੰ ਪੂਰੀਆਂ ਕਰਨ ਨੂੰ ਪਹਿਲ ਦਿੱਤੀ, ਉਹ ਸ਼ਖਸੀਅਤ ਨੇ ਪੰਜਾਬ ਪ੍ਰਦੇਸ਼ congress ਸੇਵਾ ਦਲ ਦੇ ਪ੍ਰਧਾਨ nirmal kaira ਜੀ, ਜੋ ਇਸ ਵਕਤ ਮੌਜੂਦ ਨੇ ਸਾਡੇ ਖਾਸ ਪ੍ਰੋਗਰਾਮ ਚਰਚਾ ਦਾ ਵਿਸ਼ਾ ਵਿੱਚ, ਜਿਨ੍ਹਾਂ ਦੇ ਨਾਲ ਉਹਨਾਂ ਦੇ ਕਾਰਜਾਂ ਦੇ ਨਾਲ ਨਾਲ ਪੰਜਾਬ ਦੇ ਕੁਝ ਸਿਆਸੀ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ, ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਨਿਰਮਲ ਜੀ, ਸਾਡੇ ਖਾਸ ਪ੍ਰੋਗਰਾਮ ਚਰਚਾ ਦਾ ਵਿਸ਼ਾ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਿਰਮਲ ਜੀ, ਬਹੁਤ ਸਾਰੇ ਮੁੱਦੇ ਨੇ, ਮੌਜੂਦਾ ਹਾਲਾਤਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਇੱਕ ਇੱਕ ਕਰਕੇ ਤੁਹਾਡੇ ਵਿਚਾਰਾਂ ਨੂੰ ਜਾਣਾਂਗੇ, ਲੇਕਿਨ ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਤੁਹਾਡੇ ਆਪਣੇ ਵਾਰਡ ਦੀ ਕਿ ਜੋ ਇਲੈਕਸ਼ਨਾਂ ਤੋਂ ਪਹਿਲਾਂ ਜਦੋਂ ਤੁਸੀਂ ਆਪਣੇ ਵੋਟਰਾਂ ਤੋਂ ਵਾਅਦੇ ਕੀਤੇ ਸੀਗੇ ਕਿ ਅਸੀਂ ਹਰ ਇੱਕ ਚੀਜ਼ ਨੂੰ ਪੂਰੀ ਕਰਾਂਗੇ, ਜੋ ਬੇਸਿਕ ਨੀਡਸ ਹੁੰਦੀਆਂ ਨੇ ਇਲਾਕਾ ਨਿਵਾਸੀਆਂ ਦੀ, ਜਿਵੇਂ ਪਾਣੀ, ਬਿਜਲੀ, ਸੜਕਾਂ ਦੀ ਮੁਰੰਮਤ, ਸੀਵਰੇਜ, ਇਹਨਾਂ ਚੀਜ਼ਾਂ ਨੂੰ ਲੈ ਕੇ।
ਜੀ, ਇਲੈਕਸ਼ਨਾਂ ਦੌਰਾਨ ਬੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਕੀਤੇ ਜਾਂਦੇ ਨੇ। ਮੇਰੇ ਵਾਰਡ ਦੇ ਵਿੱਚ ਸੜਕਾਂ ਦਾ ਬੜਾ ਬੁਰਾ ਹਾਲ ਸੀ, ਕਿਉਂਕਿ ਲੰਬੇ ਸਮੇਂ ਤੋਂ ਸੜਕਾਂ ਦੀ ਡਿਵੈਲਪਮੈਂਟ ਨਹੀਂ ਹੋਈ ਸੀ ਕਾਫੀ ਹੱਦ ਤੱਕ ਗਲੀਆਂ ਦੀ।
ਜੀ।
ਪਾਣੀ ਵਾਲੇ ਪੀਣ ਦੇ ਜਿਹੜੇ ਪਾਈਪ ਆ, ਉਹਦੇ ਵਿੱਚ ਵੀ ਕਈ ਜਗ੍ਹਾ 'ਤੇ ਗੰਦਾ ਪਾਣੀ ਆ ਰਿਹਾ ਸੀ।
ਬਿਲਕੁਲ।
ਅਤੇ ਕੁਛ ਏਰੀਏ ਐਸੇ ਨੇ ਜਿਹਦੇ ਵਿੱਚ ਇੱਕ ਮਨਜੀਤ ਨਗਰ ਦਾ ਏਰੀਆ ਆਉਂਦਾ ਵਾ ਮੇਰੇ ਵਾਰਡ, ਜੋ ਕਿ ਮੇਰਾ ਸਮਝਦਾ ਪੱਚੀ ਤੋਂ ਤੀਹ ਸਾਲਾਂ ਦੇ ਵਿੱਚ ਉੱਥੇ ਸੀਵਰੇਜ ਸਮੱਸਿਆ ਹਮੇਸ਼ਾ ਹੀ ਪਾਣੀ ਖੜ੍ਹਾ ਰਿਹਾ, ਯਾਨੀ ਕਿ ਆਮ ਲੋਕ ਜਦੋਂ ਜਾਂਦੇ ਨੇ ਉੱਥੋਂ ਬਹੁਤ ਦਿੱਕਤ ਆਉਂਦੀ ਆ। ਉਹਦਾ ਵੀ ਹੱਲ ਕੀਤਾ ਵਾ ਦੋ ਚਾਰ ਦਿਨ ਦੇ ਵਿੱਚ। ਜੋ ਉੱਥੇ ਸਾਡੇ ਉੱਥੇ ਫਾਟਕ ਨੇ, ਉੱਥੇ ਇੱਕ ਮੇਨ ਹੋਲ ਬਣਾ ਕੇ ਉਹਨੂੰ ਯਾਨੀ ਕਿ ਪਾਣੀ ਨੂੰ ਚੱਕ ਕੇ ਅੱਗੇ ਰੇਲਵੇ ਲਾਈਨ ਕਰਕੇ ਦਿੱਕਤ ਆ ਰਹੀ ਸੀ, ਅੱਗੇ ਚਿੱਟੇ, ਜਿਹੜੀ ਕਿ ਸਮੱਸਿਆ ਪੱਚੀ ਤੋਂ ਤੀਹ ਸਾਲ ਦੀ ਸਮੱਸਿਆ ਉਹ ਖਤਮ ਹੋਣ ਜਾ ਰਹੀ ਆ ਚੰਦ ਦਿਨਾਂ ਦੇ ਵਿੱਚ।
ਜੀ।
ਕਿ ਲਾਈਟਾਂ ਦੀ ਸਮੱਸਿਆ, ਕਿਉਂਕਿ ਲਾਈਟ ਸਾਰੀਆਂ ਚੇਂਜ ਹੋ ਜਾਂਦੀਆਂ ਨੇ, ਟਾਟਾ ਨੂੰ ਜਦੋਂ ਦਾ ਠੇਕਾ ਦਿੱਤਾ, ਇਹ ਪਹਿਲਾਂ ਯੈਲੋ ਸੀ, ਹੁਣ ਵਾਈਟ ਲਾਈਟਾਂ ਲੱਗ ਗਈਆਂ। ਉਹਦੇ ਵਿੱਚ ਕਿਤੇ ਨਾ ਕਿਤੇ ਲਾਈਟਾਂ ਤੋਂ ਬਾਅਦ ਰੋਸ਼ਨੀ ਦੀ ਕਿਤੇ ਨਾ ਕਿਤੇ ਕਮੀ ਹੈਗੀ, ਕੁਛ ਲਾਈਟਾਂ ਦੀ ਜ਼ਰੂਰਤ ਹੈ, ਉਹ ਚੰਦ ਦਿਨਾਂ ਦੇ ਵਿੱਚ ਉਹ ਵੀ ਲੱਗ ਜਾਣਗੀਆਂ।
ਜੀ।
ਅਤੇ ਗੱਲ ਕੀਤੀ ਸੜਕਾਂ ਦੀ, ਅੱਜ ਮੇਰੇ ਵਾਰਡ ਦੇ ਵਿੱਚ ਚਾਰ ਠੇਕੇਦਾਰ ਅਲੱਗ-ਅਲੱਗ ਨੇ ਜੋ ਕਿ ਡਿਵੈਲਪਮੈਂਟ ਦੇ ਕੰਮ ਚੱਲਦੇ ਨੇ, ਚਾਹੇ ਜੰਮੂ ਕਲੋਨੀ ਸਵੇਰੇ ਮਾਰਨਿੰਗ ਸ਼ੁਰੂ ਹੋਣ ਜਾ ਰਹੀ ਆ, ਚਾਹੇ ਆਜ਼ਾਦ ਨਗਰ ਆ, ਉਹ ਵੀ ਸ਼ੁਰੂ ਹੋਣ ਜਾ ਰਹੀ ਆ।
ਜੀ। ਜੀ। ਬਿਲਕੁਲ। ਜੀ।
ਯਾਨੀ ਕਿ ਇਹ ਨਹੀਂ ਹੈਗਾ ਕੋਈ ਏਰੀਆ ਐਸਾ ਜਿਹੜਾ ਕਿ ਡਿਵੈਲਪਮੈਂਟ ਨੂੰ ਹਜੇ ਪੈਂਡਿੰਗ ਆ ਵੀ ਹਜੇ ਹੋਣੀ ਨਹੀਂ ਜਾਂ ਦੋ ਸਾਲ ਲੱਗਣੇ ਆ।
ਬਿਲਕੁਲ। ਜੀ।
ਤਿੰਨ ਸਾਲ ਦਾ, ਸਵਾ ਤਿੰਨ ਸਾਲ ਦਾ ਪੀਰੀਅਡ ਹੋ ਗਿਆ।
ਬਿਲਕੁਲ।
ਕੁਛ ਫਾਈਲਾਂ ਪਾਸ ਹੋ ਚੁੱਕੀਆਂ, ਯਾਨੀ ਕਿ ਵਰਕ 'ਚ ਕੰਮ ਚੱਲਦਾ ਪਿਆ।
ਜੀ।
ਕੁਛ ਅਠਾਰਾਂ ਤਰੀਕ ਨੂੰ ਟੈਂਡਰ ਲੱਗੇ ਨੇ, ਉਹ ਖੁੱਲ੍ਹ ਗਏ ਨੇ, ਹੋਰ ਇੱਕ ਦੋ ਦਿਨ 'ਚ ਖੁੱਲ੍ਹ ਜਾਣੇ ਆ, ਉਹ ਵੀ ਵਰਕ ਸ਼ੁਰੂ ਹੋ ਜਾਏਗਾ।
ਬਿਲਕੁਲ, ਬਹੁਤ ਅੱਛਾ। ਅੱਗੇ ਨਿਰਮਲ ਜੀ, ਜਿਸ ਤਰ੍ਹਾਂ ਮਾਹੌਲ ਚੱਲਦਾ ਪਿਆ ਕਰੋਨਾ ਮਹਾਮਾਰੀ ਨੂੰ ਲੈ ਕੇ, ਵੱਖ-ਵੱਖ ਥਾਵਾਂ ਤੇ ਕੈਂਪ ਲਗਾਏ ਜਾ ਰਹੇ ਨੇ, ਟੀਕਾਕਰਨ ਕੀਤਾ ਜਾ ਰਿਹਾ ਹੈ, ਕੀ ਤੁਸੀਂ ਆਪਣੇ ਵਾਰਡ ਦੇ ਵਿੱਚ ਟੀਕਾਕਰਨ ਦੀ ਸਹੂਲਤਾਂ ਦਿੱਤੀਆਂ ਨੇ?
ਦੇਖੋ ਜੀ, ਵਾਰਡ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਇਹ ਵੈਕਸੀਨ ਸ਼ੁਰੂ ਹੋਈ ਆ ਤਾਂ ਇੱਕ ਦਿਨ ਦੇ ਵਿੱਚ ਦੋ ਦੋ ਜਗ੍ਹਾ 'ਤੇ ਵੀ ਕੈਂਪ ਲਗਾਏ ਗਏ, ਚਾਹੇ ਗੁਰੂ ਰਵਿਦਾਸ ਧਰਮਸ਼ਾਲਾ, ਚਾਹੇ
ਜੀ। ਬਿਲਕੁਲ।
ਵਿਕਾਸ ਧਰਮਸ਼ਾਲਾ, ਇੱਕ ਦਿਨ ਦੇ ਵਿੱਚ ਦੋ ਦੋ ਜਗ੍ਹਾ ਤੇ ਕੈਂਪ ਲਗਾਏ ਕਿ ਜਾਣੀ ਕਿ ਪਬਲਿਕ ਦਾ ਰਸ਼ ਨਾ ਹੋਵੇ ਕਰੋਨਾ ਨੂੰ ਦੇਖਦੇ ਹੋਏ।
ਜੀ। ਬਿਲਕੁਲ।
ਅਤੇ ਉਸ ਤੋਂ ਬਾਅਦ ਕਈ ਸਕੂਲਾਂ ਦੇ ਵਿੱਚ ਲਗਾਏ, ਗੁਰਦੁਆਰਾ ਸਾਹਿਬ ਲਗਾਏ।
ਜੀ।
ਪਰ ਕਿਤੇ ਨਾ ਕਿਤੇ ਮੈਂ ਸਮਝਦਾ ਲੋਕ ਵੀ ਉਹ ਤੋਂ ਅਵੇਅਰ ਨਹੀਂ ਸੀਗੇ, ਜਾਣੀ ਕਿ ਲੋਕਾਂ ਨੂੰ ਸਮਝ ਨਹੀਂ ਪਾਏ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਇੰਨਾ ਸੀ ਵੀ ਜੇ ਅਸੀਂ ਉਹਦੀ ਗੁਰਦੁਆਰਾ ਸਾਹਿਬ ਜਾ ਕੇ ਲੜਕਾ ਅਲੌਸਮੈਂਟ ਵੀ ਕਰਾਉਂਦਾ ਸੀ, ਸਾਰਾ ਕੁਛ ਹੀ ਹੁੰਦਾ ਸੀ, ਪਰ ਲੋਕ ਡਰਦੇ ਚਾਲੀ ਪੰਜਾਹ ਸੱਠ ਇੰਨੇ ਕੁ ਬੰਦੇ ਆਉਂਦੇ ਸੀ।
ਡਰ ਸੀ, ਬਿਲਕੁਲ। ਜੀ।
ਪਰ ਅੱਜ ਜਦੋਂ ਹੁਣ ਡੇਲੀ ਜਿਹੜੇ ਮੇਰੇ ਵਾਰਡ ਦੀ ਡਿਸਪੈਂਸਰੀ ਆ ਉੱਥੇ ਟੀਕਾਕਰਨ ਹੋ ਰਿਹਾ ਅਤੇ ਲੰਬੀ ਲਾਈਨ ਹੁੰਦੀ ਆ, ਦੋ ਸੌ ਜੇ ਵੈਕਸੀਨ ਆਉਂਦੀ ਆ ਤਾਂ ਮੇਰੇ ਹਿਸਾਬ ਨਾਲ ਦੋ ਘੰਟੇ ਦੇ ਵਿੱਚ ਲੱਗ ਜਾਂਦੀ ਆ।
ਜੀ।
ਉਸ ਤੋਂ ਬਾਅਦ ਵੀ ਲੋਕ ਆ, ਉਹ ਉਹ ਸਾਡਾ ਪਹਿਲਾ ਫਰਜ਼ ਆ ਲੋਕਾਂ ਦੀ ਜਾਨ ਨੂੰ ਬਚਾਉਣਾ, ਅਸੀਂ ਕਿਵੇਂ ਵੀ ਉਹਨਾਂ ਨੂੰ ਦੇਖ ਰੇਖ ਕਰ ਸਕਦੇ ਹਾਂ, ਉਹ ਪ੍ਰੋਪਰ ਚੱਲਦਾ।
ਜੀ। ਬਿਲਕੁਲ। ਬਚਾਉਣਾ, ਬਿਲਕੁਲ। ਜੀ, ਜਿਹੜਾ ਤੁਸੀਂ ਕਿਹਾ ਕਿ ਪਹਿਲਾਂ ਜਦੋਂ ਤੁਸੀਂ ਟੀਕਾਕਰਨ ਦੀ ਸਹੂਲਤਾਂ ਦੇ ਰਹੇ ਸੀਗੇ ਥਾਂ ਥਾਂ ਤੇ ਜਾ ਕੇ ਗੁਰਦੁਆਰੇ ਜਾਂ ਧਰਮਸ਼ਾਲਾ ਦੇ ਵਿੱਚ, ਤਾਂ ਲੋਕੀ ਘੱਟ ਆਉਂਦੇ ਸੀਗੇ, ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਡਰ ਹੁੰਦਾ ਸੀ।
ਡਰ ਡਰ
ਤੇ ਕੀ ਸਮਝਦੇ ਹੋ ਵੀ ਉਹਨਾਂ ਦੇ ਮਨ 'ਚ ਡਰ ਕਿਉਂ ਸੀਗਾ?
ਐਕਚੁਅਲੀ ਕੁਛ ਖਬਰਾਂ Facebook 'ਤੇ ਦੇਖ ਕੇ ਵੀ ਕਿਸੇ ਨੇ ਵੈਕਸੀਨ ਲਗਾਈ ਤਾਂ ਉਹਦੀ ਡੈਥ ਹੋ ਗਈ, ਕੁਛ ਐਸੀਆਂ ਚੀਜ਼ਾਂ ਹੋ ਗਈ।
ਜੀ। ਜੀ।
ਲੋਕ, ਕਿਉਂਕਿ ਲੋਕ ਸਾਡੇ ਸਮਾਜ ਦੇ ਲੋਕ ਕਿਸੇ ਨੂੰ ਦੇਖ ਕੇ ਪਿੱਛੇ ਜਲਦੀ ਲੱਗਣ ਵਾਲੀ ਆ ਮਾੜੀ ਗੱਲ ਨੂੰ, ਚੰਗੀ ਗੱਲ ਹੋਵੇ ਤਾਂ ਉਹ ਪਿੱਛੇ ਸਾਡਾ ਸਮਾਜ ਜਲਦੀ ਨਹੀਂ ਲੱਗਦਾ।
ਬਿਲਕੁਲ ਨਹੀਂ ਲੱਗਦਾ।
ਉਹਨੂੰ ਦੇਖ ਕੇ ਫਿਰ ਬੜਾ ਮੇਰੇ ਆਫਿਸ ਦਾ ਸਾਰੇ ਸਟਾਫ ਨੇ ਵੀ ਲੋਕਾਂ ਨੂੰ ਘਰ ਘਰ ਅਵੇਅਰ ਕੀਤਾ, ਮੈਂ ਵੀ ਗਿਆ, ਲੋਕਾਂ ਨੂੰ ਅਵੇਅਰ ਕੀਤਾ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ, ਮੰਦਿਰਾਂ ਦੇ ਵਿੱਚ ਗਏ ਆ ਵੀ ਇਹ ਜ਼ਰੂਰੀ ਆ ਸਾਡੇ, ਅਸੀਂ ਬਚਾਂਗੇ, ਅਸੀਂ ਆਪਣੇ ਬੱਚੇ ਬਚਾਵਾਂਗੇ ਜੇ ਅਸੀਂ ਇੱਦਾਂ ਘੁੰਮਾਂਗੇ, ਕੁਛ ਨਾ ਕੁਛ ਤਾਂ ਸਾਨੂੰ ਵੈਕਸੀਨ ਲਗਾਵਾਂਗੇ ਤਾਂ ਹੀ ਅਸੀਂ ਬਚ ਸਕਦੇ ਹਾਂ, ਤਾਂ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਕਿਸੇ ਨੂੰ ਬਚਾ ਸਕਦੇ ਹਾਂ।
ਜੀ। ਬਿਲਕੁਲ। ਜੀ। ਬਿਲਕੁਲ। ਜੀ। ਤਾਂ ਕਰ ਸਕਦੇ।
ਅੱਜ ਲੋਕ ਮੈਂ ਸਮਝਦਾ ਆਪ ਹੀ ਲੱਗੇ ਹੋਏ ਨੇ, ਕਿਸੇ ਨੂੰ ਜ਼ਿਆਦਾ ਕਹਿਣਾ ਨਹੀਂ ਪੈ ਰਿਹਾ, ਬੜੀ ਕਾਲ ਵੀ ਆਉਂਦੀਆਂ ਨੇ।
ਜੀ। ਬਿਲਕੁਲ। ਹੁਣ ਹੌਲੀ ਹੌਲੀ ਜਿਹੜੇ ਕਿ ਅਵੇਅਰ ਹੋਣਾ ਸ਼ੁਰੂ ਹੋ ਗਏ ਆ।
ਹਾਂ ਬਹੁਤ, ਹਾਂ ਹੁਣ ਕਾਫੀ ਹੱਦ ਤੱਕ ਲੋਕ ਅਵੇਅਰ ਹੋ ਗਏ।
ਜੀ। ਨਿਰਮਲ ਜੀ, ਅੱਗੇ ਗੱਲ ਕਰਦੇ ਥੋੜ੍ਹੀ ਜਿਹੀ ਪੰਜਾਬ ਦੀ ਸਿਆਸਤ ਨੂੰ ਲੈ ਕੇ, ਜਿਵੇਂ ਕਿ congress ਪਾਰਟੀ ਦੇ ਤੁਸੀਂ ਵੀ ਇੱਕ ਹਿੱਸਾ ਹੋ, ਠੀਕ ਹੈ, ਤੇ congress ਬਾਰੇ ਜੇ ਮੈਂ ਗੱਲ ਕਰਾਂਗੀ ਤਾਂ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵਿੱਚ ਜਦੋਂ congress ਸਰਕਾਰ ਬਣੀ ਸੀਗੀ ਆਪਣੇ ਸੂਬੇ ਦੇ ਵਿੱਚ, ਉਸ ਤੋਂ ਉਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਬਹੁਤ ਸਾਰੇ ਵਾਅਦੇ ਕੀਤੇ ਸੀ। ਮੈਂ ਜ਼ਿਆਦਾ ਵਾਅਦਿਆਂ ਦੀ ਗੱਲ ਨਾ ਕਰਦੇ ਹੋਏ ਸਿਰਫ ਦੋ ਚੀਜ਼ਾਂ ਦੇ ਉੱਤੇ ਗੱਲ ਕਰਾਂਗੀ ਕਿ ਇੱਕ ਤਾਂ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਸੀ, ਕਿਹਾ ਸੀ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗਾ, ਦੂਸਰਾ ਹਰ ਘਰ ਘਰ ਦੇ ਵਿੱਚ ਨੌਕਰੀ ਦੇਵਾਂਗੇ। ਲੇਕਿਨ ਅੱਜ ਜੋ ਹਾਲਾਤ ਨੇ ਕਿ ਹਰ ਘਰ ਤੋਂ ਹਰ ਨੌਜਵਾਨ ਵਰਗ ਜਾਂ ਕੋਈ ਵਪਾਰੀ ਵਰਗ ਹੈ, ਉਹ ਇਹ ਕਹਿ ਰਿਹਾ ਕਿ ਨੌਕਰੀ ਤਾਂ ਦੂਰ ਦੀ ਗੱਲ ਹੈ, ਹਰ ਘਰ ਦੇ ਵਿੱਚੋਂ ਰੁਜ਼ਗਾਰ ਜਿਹੜਾ ਹੈ ਉਹ ਖੋਹ ਲਿਆ ਗਿਆ।
ਦੇਖੋ, ਐਸੀ ਕੋਈ ਗੱਲ ਨਹੀਂ, ਕੈਪਟਨ ਸਾਹਿਬ ਨੇ ਬਿਲਕੁਲ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਜੋ ਉਹਨਾਂ ਨੇ ਵਾਅਦੇ ਕੀਤੇ ਆ ਉਹ ਪੂਰੇ ਕੀਤੇ ਜਾਣਗੇ।
ਜੀ। ਬਿਲਕੁਲ।
ਠੀਕ ਆ ਵੀ ਆ ਕਰੋਨਾ ਕਰਕੇ ਕੁਛ ਦਿੱਕਤਾਂ ਆ ਗਈਆਂ, ਪਰ ਫਿਰ ਵੀ ਜਿਹੜੀ ਨੌਕਰੀਆਂ ਦਾ ਵਾਅਦਾ ਕੀਤਾ ਸੀ ਉਹ ਪ੍ਰਾਈਵੇਟ ਨੌਕਰੀਆਂ ਵੀ ਸੀ। ਉਹਨਾਂ ਨੇ ਇਹ ਨਹੀਂ ਕਿਹਾ ਸੀ ਵੀ ਘਰ ਘਰ ਸਾਰਿਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ, ਇਹ ਉਹਨਾਂ ਨੇ ਨਹੀਂ ਕਿਹਾ ਸੀ।
ਜੀ। ਜੀ।
ਉਹਨਾਂ ਨੇ ਕਿਹਾ ਸੀ ਘਰ ਘਰ ਨੌਕਰੀ ਦਿੱਤੀ ਜਾਏਗੀ।
ਨੌਕਰੀਆਂ ਦਿੱਤੀਆਂ ਜਾਣਗੀਆਂ, ਬਿਲਕੁਲ।
ਅੱਜ ਕੀ ਆ ਵੀ ਇੱਕ ਬੱਚੇ ਨੇ ਪਲੱਸ ਟੂ ਪਾਸ ਕੀਤੀ ਆ, ਉਹਨੂੰ ਪਤਾ ਨਹੀਂ ਮੈਂ ਕਰਨਾ ਕੀ ਆ।
ਜੀ।
ਇੱਕ ਬੱਚਾ ਗ੍ਰੈਜੂਏਸ਼ਨ ਕਰ ਗਿਆ, ਮੈਂ ਕਰਨਾ ਕੀ, ਉਹ ਸਰਕਾਰੀ ਨੌਕਰੀ ਬਾਰੇ ਸੋਚਦਾ ਸੀ।
ਪ੍ਰਾਈਵੇਟ ਬਾਰੇ ਉਹਨੂੰ ਪਤਾ ਨਹੀਂ ਸੀ, ਕਿਤੇ ਗਾਂ ਆਲੇ ਦੁਆਲੇ ਇੱਧਰ ਪਤਾ ਕਰਦਾ ਸੀ, ਨਹੀਂ ਸੀ। ਪਰ ਸੀਐਮ ਸਾਹਿਬ ਨੇ ਇੱਕ ਐਸਾ ਸਿਸਟਮ ਬਣਾਇਆ, ਰੋਜ਼ਗਾਰ ਮੇਲਾ ਲਗਾਇਆ।
ਜੀ।
ਉੱਥੇ ਆ ਕੇ ਜਿਹੜੇ ਬੱਚੇ ਸੀ ਆਪਣਾ ਰਿਜ਼ੂਮ ਦਿੰਦੇ ਸੀ ਵੀ ਮੈਂ ਪਲੱਸ ਟੂ ਕੀਤੀ ਆ, ਗ੍ਰੈਜੂਏਸ਼ਨ, ਉਹਦੇ ਮੁਤਲਕ ਉਹਨਾਂ ਨੂੰ ਨੌਕਰੀਆਂ ਮਿਲੀਆਂ।
ਬਿਲਕੁਲ।
ਇਹ ਤਾਂ ਹੁਣ ਓਪੋਜੀਸ਼ਨ ਕਹਿੰਦੀ ਆ ਵੀ ਉਹਨਾਂ ਨੇ ਸਰਕਾਰੀ ਨੌਕਰੀਆਂ, ਸਰਕਾਰੀ ਨੌਕਰੀਆਂ ਘਰ ਘਰ ਤਾਂ ਹਰ ਇੱਕ ਨੂੰ ਸਰਕਾਰੀ ਨੌਕਰੀ ਤਾਂ ਮਿਲ ਨਹੀਂ ਨਾ ਸਕਦੀ।
ਜੀ। ਬਿਲਕੁਲ।
ਉਹ ਬਿਲਕੁਲ ਉਹਨਾਂ ਨੇ ਜੋ ਵਾਅਦੇ ਕੀਤੇ ਆ ਪੂਰੇ ਹੋ ਰਹੇ ਨੇ।
ਬਿਲਕੁਲ ਜੀ।
ਤੇ ਜਿਹੜੇ ਨਸ਼ੇ ਦੀ ਗੱਲ ਕਰਦੇ ਹੋ, ਹਾਂ ਕਿਤੇ ਨਾ ਕਿਤੇ ਅੱਜ ਵੀ ਨਸ਼ਾ ਹੈ।
ਜੀ। ਜੀ।
ਮੈਂ ਉਹਨੂੰ ਇਹ ਨਹੀਂ ਕਹਿੰਦਾ ਵੀ ਨਸ਼ਾ ਬਿਲਕੁਲ ਖਤਮ ਹੋ ਗਿਆ। ਅੱਜ ਚੰਦ ਦਿਨ ਪਹਿਲਾਂ ਮੇਰੇ ਵਾਰਡ ਦੇ ਵਿੱਚ ਵੀ ਇਹ ਚਿੱਟੇ ਦਾ ਬੜਾ ਰੌਲਾ ਪਿਆ, ਮੀਡੀਆ 'ਚ ਵੀ ਆਇਆ ਵੀ ਵਾਰਡ ਦੇ ਵਿੱਚ ਨਸ਼ਾ ਵਿਕਦਾ ਪਿਆ ਚਿੱਟਾ।
ਜੀ।
ਤਾਂ ਉਸ ਤੋਂ ਬਾਅਦ ਮੰਤਰੀ ਸਾਹਿਬ ਦੀ ਲੋਕਲ ਭਾਰਤ ਭੂਸ਼ਣ ਆਸ਼ੂ ਦੀ ਉਹਨਾਂ ਨੌਲੇਜ ਆਇਆ, ਉਹਨਾਂ ਨੇ ਤੁਰੰਤ ਪੁਲਿਸ ਨੂੰ ਕਿਹਾ।
ਬਿਲਕੁਲ ਜੀ ਜੀ। ਜੀ।
ਮੇਰੇ ਕੋਲ ਪਹਿਲਾਂ ਵੀ ਉਹਦੀਆਂ ਸ਼ਿਕਾਇਤਾਂ ਆਈਆਂ ਸੀਗੀਆਂ ਵੀ ਐਜ ਏ ਕੌਂਸਲਰ ਦੇ ਤੌਰ 'ਤੇ ਵੀ ਉੱਥੇ ਨਸ਼ਾ ਵਿਕਦਾ, ਪਰ ਉਦੋਂ ਜਿਹੜੇ ਸੀਪੀ ਸਾਹਿਬ ਸੀ ਉਹਨਾਂ ਤੋਂ ਪਹਿਲਾਂ ਡਾਕਟਰ ਸਾਹਿਬ, ਉਹਨਾਂ ਨੂੰ ਮਿਲ ਕੇ ਜਿਹੜੇ ਕੁਝ ਐਸੇ ਲੋਕ ਸੀ ਉਹਨਾਂ ਦੇ ਪਰਚੇ ਵੀ ਦਰਜ ਹੋਏ ਨੇ ਮੇਰੇ ਵਾਰਡ ਦੇ ਵਿੱਚ, ਤੇ ਉਹ ਠੱਲ ਪੈ ਗਈ ਸੀ।
ਬਿਲ ਜੀ। ਜੀ। ਜੀ।
ਪਰ ਹੁਣ ਚੰਦ ਦਿਨ ਪਹਿਲਾਂ ਪਤਾ ਲੱਗਿਆ ਹਜੇ ਵੀ ਉੱਥੇ ਨਸ਼ਾ ਵਿਕਦਾ, ਪਰ ਜਦੋਂ ਹੁਣ ਦੁਬਾਰਾ ਸਖਤਾਈ ਕੀਤੀ ਆ ਪੁਲਿਸ ਵੱਲੋਂ ਤੇ ਉੱਥੇ ਹੁਣ ਥੋੜ੍ਹੀ ਲੱਗਦਾ ਵੀ ਠੱਲ ਹੈਗੀ ਆ, ਪਰ ਜਿਹੜਾ ਹਜੇ ਵੀ ਕੋਈ ਐਸੇ ਲੋਕ ਹੋਣਗੇ ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਦੇ ਪਰਚਾ ਦਰਜ ਕੀਤਾ ਜਾਏ।
ਲੇਕਿਨ ਇਹ ਨਾ ਕਿ ਪੁਲਿਸ ਠੀਕ ਹੈ ਉਹਨਾਂ ਨੂੰ ਕਾਬੂ ਕਰਦੀ ਹੈ, ਨਸ਼ਾ ਠੱਲ ਪਾਉਂਦੀ ਹੈ, ਉਹ ਕੁਝ ਦਿਨ ਲਈ ਠੀਕ ਹੈ ਅਵੇਅਰ ਹੋ ਜਾਂਦੇ ਕਿ ਵੀ ਨਸ਼ਾ ਨਾ ਵੇਚੀਏ, ਲੇਕਿਨ ਆਏ ਦਿਨ ਫਿਰ ਤੋਂ ਹੀ ਸ਼ੁਰੂਆਤ ਹੋ ਜਾਂਦੀ ਹੈ। ਕਮੀ ਕਿੱਥੇ ਆਉਂਦੀ ਪਈ ਹੈ?
ਕਮੀ ਦੇਖੋ ਜੀ, ਕਿਤੇ ਨਾ ਕਿਤੇ ਜਿੱਥੇ ਨਸ਼ਾ ਵਿਕਦਾ ਜਿਹੜੇ ਉੱਥੇ ਦੇ ਲੋਕ ਨੇ ਆਲਾ ਦੁਆਲਾ ਵਾ, ਮੈਂ ਅੱਗੇ ਵੀ ਕਈ ਮੀਟਿੰਗਾਂ 'ਚ ਕਿਹਾ, ਪੁਲਿਸ ਦੀ ਮੌਜੂਦਗੀ 'ਚ ਕਿਹਾ, ਡੀਐਸਪੀ ਸਾਹਿਬ ਐਸਐਚਓ ਬੈਠੇ ਉਹਨਾਂ 'ਚ ਮੈਂ ਪਬਲਿਕ ਨੂੰ ਕਿਹਾ ਜੇ ਕੋਈ ਨਸ਼ਾ ਵੇਚਦਾ ਤਾਂ ਮੈਨੂੰ ਕਾਲ ਕਰੋ, ਤੁਹਾਡਾ ਨਾਮ ਕਿਤੇ ਨਹੀਂ ਦੱਸਿਆ ਜਾਏਗਾ।
ਜੀ। ਬਿਲਕੁਲ।
ਜੇ ਤੁਸੀਂ ਪੁਲਿਸ ਨੂੰ ਨਹੀਂ ਕਾਲ ਕਰਨੀ, ਵੀ ਪੁਲਿਸ ਤੋਂ ਇੱਕ ਡਰ ਹੁੰਦਾ ਵੀ ਪੁਲਿਸ ਮਿਲੀ ਹੋਈ ਆ, ਆਮ ਲੋਕਾਂ ਦੇ ਮਨਾਂ ਤੱਕ ਇਹ ਹੁੰਦਾ ਵੀ ਤੁਸੀਂ ਮੈਨੂੰ ਕਾਲ ਕਰੋ ਵੀ ਉੱਥੇ ਨਸ਼ਾ ਵਿਕਦਾ ਪਿਆ, ਉਹ ਮੈਂ ਆਪੀ ਚਾਹੇ ਸੀਪੀ ਸਾਹਿਬ ਨੂੰ ਦੱਸਾਂ, ਚਾਹੇ ਏਡੀਜੀਪੀ ਸਾਹਿਬ ਨੂੰ ਦੱਸਾਂ, ਚਾਹੇ ਸੀਐਮ ਸਾਹਿਬ ਨੂੰ ਦੱਸਾਂ, ਉਹਨੂੰ ਆਪਾਂ ਨਸ਼ੇ ਨੂੰ ਰੋਕਾਂਗੇ ਤਾਂ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆ ਆਪਾਂ ਨੂੰ ਨਸ਼ੇ ਤੋਂ ਬਚਾ ਸਕਦੇ।
ਬਿਲਕੁਲ। ਜੀ। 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 ਬਿਲਕੁਲ। ਨਿਰਮਲ ਜੀ, ਉੱਥੇ ਹੀ ਗੱਲ ਕਰਾਂਗੇ ਕਿ ਜਿਹੜੀ ਆਪਣੀ ਸੂਬਾ ਸਰਕਾਰ ਦੀ ਜਿਹੜੀ ਮੁਖਾਲਫਤ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਆਏ ਦਿਨ ਕੁਛ ਨਾ ਕੁਛ ਸੁਣਨ ਨੂੰ ਮਿਲਿਆ ਕਿ ਚਾਰ ਸਾਲ ਹੋ ਗਏ ਸੂਬਾ ਸਰਕਾਰ ਨੂੰ, ਛੇ ਸੱਤ ਮਹੀਨੇ ਰਹਿ ਗਏ ਲਗਭਗ ਵਿਧਾਨ ਸਭਾ ਦੀਆਂ ਚੋਣਾਂ ਨੂੰ, ਤੇ ਚਾਰ ਸਾਲਾਂ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਤੇ ਸਵਾਲ ਉੱਠੇ ਨੇ ਕਿ ਕੁਛ ਨਹੀਂ ਕੀਤਾ ਹੈਗਾ, ਜੇ ਕੀਤਾ ਵੀ ਹੈ ਤੇ ਵਾਅਦੇ ਜਿਹੜੇ ਉਹ ਖੋਖਲੇ ਸਾਬਿਤ ਹੋ ਰਹੇ ਨੇ। ਤੇ ਜਦੋਂ ਚੋਣਾਂ ਆਉਂਦੀਆਂ ਨੇ ਉਸ ਟਾਈਮ ਉਹ ਨਵੇਂ ਨਵੇਂ ਪ੍ਰੋਜੈਕਟ ਲੈ ਆਉਂਦੇ ਨੇ, ਲੋਕਾਂ ਦੇ ਵਾਸਤੇ ਪ੍ਰੋਜੈਕਟ ਲਿਆ ਕੇ ਕੰਮ ਕਰਨੇ ਸ਼ੁਰੂ ਕਰਦੇ ਨੇ, ਮਤਲਬ ਇੱਕ ਤਰੀਕੇ ਨਾਲ ਦਿਖਾਵਾ ਕਰਦੇ ਨੇ। ਤੇ ਕੀ ਇਸ ਤਰੀਕੇ ਦੇ ਨਾਲ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੋਣਾਂ ਹੋਣਗੀਆਂ ਵਿਧਾਨ ਸਭਾ ਦੀ, ਸਰਕਾਰ ਬਣੇਗੀ?
ਦੇਖੋ ਜੀ, ਬਿਲਕੁਲ ਸਰਕਾਰ ਬਣੇਗੀ। ਜੋ ਲੋਕਾਂ ਨਾਲ ਵਾਅਦੇ ਕੀਤੇ ਸੀ congress ਪਾਰਟੀ ਨੇ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਉਹ ਸੌ ਪਰਸੈਂਟ ਪੂਰੇ ਹੋ ਰਹੇ ਨੇ।
ਜੀ ਜੀ
ਠੀਕ ਆ, ਜਦੋਂ ਸਰਕਾਰ ਚੇਂਜ ਹੋਈ ਆ, ਪਹਿਲੀ ਸਰਕਾਰ ਨੇ ਖਜ਼ਾਨਾ ਸਾਰਾ ਖਾਲੀ ਕਰ ਚੁੱਕੇ ਸੀ, ਉਹ ਜਨਤਕ ਵੀ ਹੋਇਆ, ਅਖਬਾਰਾਂ 'ਚ ਵੀ ਆਇਆ, ਚੈਨਲਾਂ 'ਤੇ ਵੀ ਆਇਆ।
ਜੀ ਬਿਲਕੁਲ।
ਪੰਜਾਬ ਕਰਜ਼ਾਈ ਸੀ। ਅੱਜ ਪੰਜਾਬ ਤਰੱਕੀਆਂ ਦੇ ਰਾਹਾਂ 'ਤੇ ਆ, ਪਰ ਜਿਹੜੀਆਂ ਕਮੀਆਂ, ਜੇ ਕੋਈ ਆਪਾਂ ਡਿਵੈਲਪਮੈਂਟ ਦੀ ਗੱਲ ਕਰਦੇ ਆ, ਉਹਨੂੰ ਸਮਾਂ ਜ਼ਰੂਰ ਲੱਗਦਾ।
ਜੀ
ਜੇ ਅੱਜ ਕਿਤੇ ਨਾ ਕਿਤੇ, ਜੇ ਮੈਂ ਆਪਣੇ ਵਾਰਡ ਦੀ ਗੱਲ ਕਰਾਂ, ਮੈਨੂੰ ਬਣੇ ਨੂੰ ਤਿੰਨ ਸਵਾ ਤਿੰਨ ਸਾਲ ਹੋ ਗਏ।
ਜੀ।
ਉਹਦੀਆਂ ਪਹਿਲਾਂ ਮੈਂ ਫਾਈਲਾਂ ਬਣਾਈਆਂ, ਉਹਨੂੰ ਤੋਰਿਆ, ਅਫਸਰਾਂ ਦੇ ਗਈਆਂ, ਕਿਤੇ ਨਾ ਕਿਤੇ ਮਾਰਗ ਹੋਈ, ਮੀਟਿੰਗਾਂ ਹੋਈਆਂ, ਏਜੰਡੇ 'ਚ ਗਈਆਂ, ਐਫ ਐਨ ਸੀ 'ਚ ਗਈਆਂ, ਉਹ ਤੋਂ ਪਾਸ ਹੋਣ ਤੋਂ ਬਾਅਦ ਜਾ ਕੇ ਡਿਵੈਲਪਮੈਂਟ ਵੱਲ ਤੁਰਦੀਆਂ ਨੇ। ਉਹ ਪ੍ਰੋਸੈਸ ਇੱਕ ਸਰਕਾਰੀ ਪ੍ਰੋਸੈਸ ਆ ਕੋਈ ਵੀ ਡਿਵੈਲਪਮੈਂਟ ਦਾ। ਇਹ ਨਹੀਂ ਹੋਇਆ ਇਮੀਡੀਏਟ ਆਪਾਂ ਡਿਸੀਜਨ ਲਿਆ ਤੇ ਸਵੇਰੇ ਕੰਮ ਸ਼ੁਰੂ ਹੋ ਜਾਂਦਾ।
ਜੀ
ਤਿੰਨ ਸਾਲ ਹੋ ਗਏ ਜਾਂ ਚਾਰ ਸਾਲ ਹੋ ਗਏ ਜਿਹੜੇ ਜਿਹੜੇ ਕੰਮਾਂ ਨੂੰ, ਪਰ ਜੋ ਪੰਜਾਬ ਦੇ ਵਿੱਚ ਲੋਕਾਂ ਨਾਲ ਵਾਅਦੇ ਕੀਤੇ ਆ, ਦੋ ਸਾਲ ਤਾਂ ਸਾਨੂੰ, ਇੱਕ ਸਾਲ ਤੋਂ ਪਲੱਸ ਤਾਂ ਸਾਨੂੰ ਕਰੋਨਾ ਨਾਲ ਲੜਦੇ ਹੋ।
ਜੀ ਬਿਲਕੁਲ।
ਪਹਿਲਾਂ ਲੋਕ ਸਾਡੇ ਬਚਣਗੇ, ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਬਜ਼ੁਰਗ ਉਹ ਬਚਣਗੇ ਤਾਂ ਹੀ ਤਰੱਕੀਆਂ ਹੋਣਗੀਆਂ।
ਬਿਲਕੁਲ, ਹਾਂਜੀ। ਜੀ। ਤਰੱਕੀਆਂ ਹੋਣਗੀਆਂ, ਬਿਲਕੁਲ।
ਜੇ ਇਨਸਾਨ ਹੀ ਨਹੀਂ ਰਹੇਗਾ ਤਾਂ ਤਰੱਕੀ ਕਿਹਦੇ ਵਾਸਤੇ ਕਰਨੀ ਹੈ, ਡਿਵੈਲਪਮੈਂਟ ਕਿਹਦੇ ਵਾਸਤੇ ਕਰਨੀ?
ਜੀ। ਬਿਲਕੁਲ। ਜੀ।
ਇਹ ਤਾਂ ਹੁਣ ਓਪੋਜੀਸ਼ਨ, ਅੱਜ ਅੱਜ ਸਾਨੂੰ ਸਭ ਤੋਂ ਪਹਿਲਾਂ ਉਹ ਲੋਕਾਂ ਨੂੰ ਬਚਾਉਣ ਦੀ ਲੋੜ ਆ।
ਜੀ।
ਅੱਜ ਜੇ ਡਿਵੈਲਪਮੈਂਟਾਂ ਡਿਵੈਲਪਮੈਂਟ ਤਾਂ ਸਰਕਾਰਾਂ ਆਉਂਦੀਆਂ ਨੇ, ਆਪਣੀ ਆਪਣੀ ਡਿਵੈਲਪਮੈਂਟ ਕਰਦੀਆਂ, ਪਰ ਐਸਾ ਸਮਾਂ ਅੱਜ ਤੱਕ ਕਿਸੇ ਸਰਕਾਰ ਨੂੰ ਝੱਲਣਾ ਨਹੀਂ ਪਿਆ ਤੇ ਨਾ ਹੀ ਪਰਮਾਤਮਾ ਅੱਗੇ ਤੋਂ ਕਿਸੇ ਤੇ ਐਸੀ ਸਰਕਾਰ ਤੇ, ਐਸੇ ਲੋਕਾਂ ਤੇ, ਸਾਡੇ ਸਮਾਜ ਤੇ ਐਸਾ ਸਮਾਂ ਆਵੇ, ਇੰਨਾ ਮਾੜਾ ਸਮਾਂ, ਜਿਹੜੀ ਅੱਜ ਆਪਾਂ ਇਨਸਾਨ ਇਨਸਾਨ ਤੋਂ ਡਰਦਾ ਪਿਆ ਵਾ।
ਆਪਣੇ ਆਪਣੇ ਕਰਦੀਆਂ ਨੇ, ਬਿਲਕੁਲ। ਜੀ। ਜੀ। ਜੀ।
ਅੱਜ ਡਿਵੈਲਪਮੈਂਟ ਦੀ ਗੱਲ ਨਹੀਂ, ਅੱਜ ਲੋਕਾਂ ਨੂੰ ਬਚਾਉਣ ਦੀ ਗੱਲ ਆ। ਅੱਜ ਲੋਕ ਜੇ ਕਿਸੇ ਨੂੰ ਕਰੋਨਾ ਵਾ, ਅੱਜ ਲੋਕ ਉਹ ਤੋਂ ਭੱਜਦੇ ਆ, ਭੱਜਣ ਦੀ ਲੋੜ ਨਹੀਂ, ਉਹਦੀ ਮਦਦ ਕਰਨ ਦੀ ਲੋੜ ਆ, ਉਹਦਾ ਸਾਥ ਦੇਣ ਦੀ ਲੋੜ ਆ, ਉਹਦੇ ਪਰਿਵਾਰ ਦਾ ਸਾਥ।
ਜੀ।
ਮੇਰੇ ਕੋਲ ਐਸੇ ਲੋਕ ਆਉਂਦੇ ਨੇ ਜੇ ਕਹਿੰਦੇ ਕਿਸੇ ਦੇ ਕਰੋਨਾ ਹੋ ਗਿਆ, ਉਹਦੇ ਘਰੋਂ ਕੋਈ ਨੇੜਿਓਂ ਨਿਕਲਣ ਨੂੰ ਤਿਆਰ ਨਹੀਂ ਹੁੰਦਾ।
ਤਿਆਰ ਨਹੀਂ ਹੁੰਦਾ, ਬਿਲਕੁਲ।
ਅਸੀਂ ਅੱਜ ਵੀ ਸਿਵਲ ਹਸਪੀਟਲ ਆ, ਉੱਥੇ ਜਾ ਕੇ ਕਰੋਨਾ ਪੇਸ਼ੈਂਟ ਜਿਹੜੇ ਉਹਦੇ ਨਾਲ ਦੇ ਸੀ, ਉਹਨਾਂ ਨੂੰ ਖੁਦ ਆਪਣੇ ਹੱਥੀਂ ਰਾਸ਼ਨ ਪ੍ਰੋਵਾਈਡ ਕਰਾ ਕੇ ਆਏ ਆ।
ਜੀ।
ਇਹ ਇਹ ਮਤਲਬ ਕਹਿਣ ਦਾ ਆ ਵੀ ਅਸੀਂ ਸਾਰੇ ਜੇ ਆਪਣੀ ਜ਼ਿੰਮੇਵਾਰੀ ਸਮਝਾਂਗੇ ਇਨਸਾਨੀਅਤ ਦੇ ਨਾਤੇ, ਨਾਗਰਿਕ ਦੇ ਨਾਤੇ, ਨਾ ਕਿ ਕੋਈ ਪਾਰਟੀਬਾਜ਼ੀ ਤੋਂ, ਤਾਂ ਇਹਨੂੰ ਇਸ ਕਰੋਨੇ ਵਰਗੀ ਜਿਹੜੀ ਇਹ ਐਸੀ ਬਿਮਾਰੀ ਆ, ਬਿਲਕੁਲ ਇਸ ਟਾਈਮ ਹਊਆ ਬਿਲਕੁਲ ਬਣ ਚੁੱਕੀ ਆ।
ਸਮਝਾਂਗੇ, ਬਿਲਕੁਲ। ਜੀ। ਜੀ। ਬਿਲਕੁਲ।
ਡਰ ਲੱਗਦਾ ਵਾ ਇਹ ਤੋਂ ਵੀ ਪੇਸ਼ੈਂਟ ਜਦੋਂ ਬਣ ਜਾਂਦਾ ਤੇ ਬਚਣ ਦੇ ਆਸਾਰ ਨਹੀਂ। ਮੇਰੀ ਵੀ ਅੱਜ ਸਿਸਟਰ ਡੀਐਮਸੀ ਹਜੇ ਵੀ ਐਡਮਿਟ ਆ, ਸੀਰੀਅਸ ਆ, ਜੇ ਪਤਾ ਨਹੀਂ ਪਰਮਾਤਮਾ ਨੇ ਕੀ ਲਿਖਿਆ, ਕੀ ਹੋਣਾ ਵਾ।
ਜੀ। ਜੀ ਬਿਲਕੁਲ।
ਅੱਜ ਦਸ ਦਿਨ ਹੋ ਗਏ ਤੇ ਬੈੱਡ ਮਿਲਣੇ ਔਖੇ ਨੇ, ਕੋਈ ਦੋ ਰਾਏ ਨਹੀਂ, ਕਿਉਂਕਿ ਇਲਾਜ ਕੌਣ ਕਰਦੇ ਨੇ?
ਅੱਛਾ। ਬਿਲਕੁਲ ਜੀ।
ਉਹ ਵੀ ਡਾਕਟਰ ਹੀ ਕਰਦੇ ਨੇ, ਉਹ ਵੀ ਸਾਡੀਆਂ ਨਰਸਾਂ ਜਿਹੜੀਆਂ ਨੇ, ਭੈਣਾਂ ਨੇ, ਉਹੀ ਕਰਦੀਆਂ ਨੇ ਤੇ ਉਹ ਵੀ ਕਿਸੇ ਦੇ ਬੱਚੇ ਨੇ।
ਇਲਾਜ ਉਹ ਵੀ ਡਾਕਟਰ ਹੀ ਕਰਦੇ, ਬਿਲਕੁਲ। ਜੀ। ਜੀ। ਬਿਲਕੁਲ।
ਸਾਨੂੰ ਉਹਨਾਂ ਨੂੰ ਮੈਂ ਸਮਝਦਾ ਪ੍ਰਸ਼ੰਸਾ ਕਰਨੀ ਚਾਹੀਦੀ ਆ। ਅੱਜ ਐਸੇ ਮਾੜੇ ਸਮੇਂ ਦੇ ਵਿੱਚ ਕਈ ਡਾਕਟਰ ਰਿਜ਼ਾਈਨ ਦੇ ਗਏ ਨੇ, ਨਰਸਾਂ ਨਰਸਾਂ ਛੱਡ ਚੁੱਕੀਆਂ ਨੇ, ਕਿਉਂਕਿ ਜਾਨ ਬੜੀ ਪਿਆਰੀ ਲੱਗਦੀ ਆ।
ਜੀ, ਛੱਡ ਚੁੱਕ, ਬਿਲਕੁਲ ਜੀ। ਬਿਲਕੁਲ।
ਪਰ ਐਸੀ ਕੋਈ ਗੱਲ ਨਹੀਂ, ਜੇ ਆਪਾਂ ਸਾਰੇ ਸਾਥ ਦਈਏ, ਡਿਵੈਲਪਮੈਂਟਾਂ ਤਾਂ ਹੁੰਦੀਆਂ ਨੇ, ਹੋ ਵੀ ਰਹੀਆਂ ਨੇ, ਪਰ ਅੱਜ ਸਾਨੂੰ ਇਨਸਾਨਾਂ ਨੂੰ ਬਚਾਉਣ ਦੀ ਲੋੜ।
ਜੀ। ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਇੱਕ ਨਾਗਰਿਕ ਹੋਣ ਦੇ ਨਾਤੇ, ਇਨਸਾਨੀਅਤ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਸਾਨੂੰ ਲੋਕਾਂ ਦੀ ਜਾਨ ਬਚਾਉਣੀ ਚਾਹੀਦੀ ਹੈ, ਇਸ ਸਮੱਸਿਆ ਤੋਂ ਸੁਲਝਣ ਦਾ ਉਪਾਅ ਕਰਨਾ ਚਾਹੀਦਾ ਹੈ।
ਜਿੱਦਾਂ
ਪਰ ਦੇਖਿਆ ਜਾਵੇ ਤਾਂ ਕਿ ਹਾਲੇ ਬੀਤੇ ਦਿਨ ਜਦੋਂ ਪੱਛਮੀ ਬੰਗਾਲ ਦੇ ਵਿੱਚ ਵੀ ਚੁਣਾਵ ਹੋਇਆ ਜਾਂ ਨਗਰ ਕੌਂਸਲ ਦੀਆਂ ਵੀ ਚੋਣਾਂ ਹੋਈਆਂ, ਤਾਂ ਲਗਾਤਾਰ ਰੈਲੀਆਂ ਤੇ ਰੈਲੀਆਂ ਹੋ ਰਹੀਆਂ ਸੀਗੀਆਂ ਪਾਰਟੀਆਂ ਦੇ ਵੱਲੋਂ। ਉਸ ਟਾਈਮ ਕਰੋਨਾ ਮਹਾਮਾਰੀ ਨੂੰ ਇਗਨੋਰ ਕੀਤਾ ਗਿਆ, ਲੇਕਿਨ ਉਹੀ ਆਮ ਬੰਦਾ ਜਦੋਂ ਕਿਤੇ ਦੁਕਾਨ ਖੋਲ੍ਹ ਲੈਂਦਾ ਆ ਜਾਂ ਕੋਈ ਮਾਮੂਲੀ ਜਿਹੀ ਰਸ਼ ਹੀ ਹੋ ਜਾਂਦਾ ਆ ਕਿਸੇ ਦੁਕਾਨ ਦੇ ਨੇੜੇ, ਤਾਂ ਉਹਨਾਂ ਦੇ ਚਲਾਨ ਕੱਟ ਦਿੱਤੇ ਜਾਂਦੇ ਨੇ, ਉਹਨਾਂ ਨੂੰ ਉੱਥੋਂ ਦੀ ਭਜਾ ਦਿੱਤਾ ਜਾਂਦਾ, ਵੀ ਡਰਾਇਆ ਜਾਂਦਾ ਵੀ ਤੁਸੀਂ ਕਿਉਂ ਖੋਲ੍ਹੇ, ਵੀ ਮਹਾਮਾਰੀ ਫੈਲੂਗੀ।
ਹੂੰ
ਉਸ ਟਾਈਮ ਨਹੀਂ ਸੀ ਧਿਆਨ ਦਿੱਤਾ ਜਾਂਦਾ ਇਸ ਚੀਜ਼ ਬਾਰੇ।
ਬਿਲਕੁਲ ਠੀਕ ਗੱਲ ਹੈ ਤੁਹਾਡੀ, ਕਿਉਂਕਿ ਕੋਈ ਦੁਕਾਨ ਖੁੱਲ੍ਹੀ ਆ, ਉਹਦਾ ਪੰਜ ਸੌ ਦਾ ਚਲਾਨ, ਦੋ ਹਜ਼ਾਰ ਦਾ ਚਲਾਨ ਹੋ ਰਿਹਾ ਵਾ।
ਜੀ। ਬਿਲਕੁਲ।
ਜਿਹੜੇ ਸਾਡੇ ਸਾਡੀ ਸਰਕਾਰ ਵੱਲੋਂ ਲਾ ਲਓ ਵੀ ਪੁਲਿਸ ਦੀ ਟੀਮ ਉਹ ਚਲਾਨ ਕਰਦੀ, ਪਰ ਉਹ ਇੱਕ ਤਰ੍ਹਾਂ ਦਾ ਲੋਕਾਂ ਨੂੰ ਅਵੇਅਰ ਕਰਦੀ ਹੈ ਵੀ ਤੁਸੀਂ ਦੁਕਾਨ ਜੀ ਜੇ ਕਿਸੇ ਨੇ ਸਮਾਨ ਲੈਣਾ, ਦੋ ਵਜੇ ਤੱਕ ਦੁਕਾਨ ਖੁੱਲ੍ਹੀ ਹੈ ਜਾਂ ਇੱਕ ਵਜੇ, ਇੱਕ ਵਜੇ ਤੋਂ ਉਹਨੂੰ ਬੰਦ ਕਰਨੀ ਚਾਹੀਦੀ।
ਜੀ। ਜੀ। ਜੀ।
ਗੱਲ ਕਰੀਏ ਰੈਲੀਆਂ ਦੀ, ਰੈਲੀਆਂ ਤਾਂ ਜਿਹੜੀ ਪਾਰਟੀ ਦਾ ਕੋਈ ਨੁਮਾਇੰਦਾ ਖੜਾ, ਲੋਕ ਉਹਦੇ ਨਾਲ ਜੁੜੇ ਹੁੰਦੇ ਨੇ, ਉਦੋਂ ਨਹੀਂ ਨਹੀਂ ਦੇਖਦੇ ਕਰੋਨਾ, ਉਦੋਂ ਇਹ ਹੁੰਦਾ ਵੀ ਅਸੀਂ ਉਸ ਨੂੰ ਜਿਤਾਉਣਾ ਵਾ, ਉਹਦੇ ਨਾਲ ਜੁੜੀ ਹੁੰਦੀ, ਉਹਦੇ ਨਾਲ ਪਰਸਨਲ ਜਿਹੜੀ ਅਟੈਚਮੈਂਟ ਆ ਉਹਦੇ ਨਾਲ ਰੈਲੀਆਂ ਕਰਦੇ ਆ, ਜਦਕਿ ਹੋਣੀਆਂ ਨਹੀਂ ਚਾਹੀਦੀਆਂ।
ਜੀ। ਬਿਲਕੁਲ,
ਅੱਜ ਅਸੀਂ ਜਾਨਾਂ ਤੋਂ ਹਾਂ ਉਹਨੂੰ
ਕਿਉਂਕਿ ਉਸ ਟਾਈਮ ਇੰਸਟਰਕਸ਼ਨ ਵੀ ਫੋਲੋ ਨਹੀਂ ਕੀਤੀ ਗਈ ਨਾ, ਰਸ਼ ਉਸ ਤਰ੍ਹਾਂ ਹੀ ਹੈ, ਕੋਈ ਸੋਸ਼ਲ ਡਿਸਟੈਂਸਿੰਗ ਨਹੀਂ ਹੈ, ਮਾਸਕ ਨਹੀਂ ਹੈ।
ਬਿਲਕੁਲ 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 ਉਹ ਉਹ ਗਲਤ ਆ। ਉਹ ਉਹਦੀ ਤੇ ਕਿਤੇ ਨਾ ਕਿਤੇ ਜਿਹੜੀਆਂ ਵੱਡੀ ਵੱਡੀਆਂ ਰੈਲੀਆਂ ਹੋਈਆਂ, ਅਸੀਂ ਆਪ ਹੀ ਉਹਨੂੰ ਨਿੰਦਦੇ ਹਾਂ, ਚਾਹੇ ਉਹ congress ਪਾਰਟੀ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਜਿਹੜੀਆਂ ਵੱਡੀਆਂ ਰੈਲੀਆਂ ਨੇ ਨਹੀਂ ਹੋਣੀਆਂ ਚਾਹੀਦੀਆਂ।
ਜੀ। ਬਿਲਕੁਲ। ਜੀ। ਬਿਲਕੁਲ।
ਅੱਜ ਲੋਕਾਂ ਨਾਲ ਅਸੀਂ, ਮੈਂ ਸਮਝਦਾ ਵੀ ਜਾਨ ਨਾਲ ਖਿਲਵਾੜ ਕਰ ਰਹੇ ਹਾਂ, ਅੱਜ ਸਾਨੂੰ ਉਹਨਾਂ ਨੂੰ ਬਚਾਉਣਾ ਚਾਹੀਦਾ ਵਾ।
ਜੀ।
ਫਿਰ ਗੱਲ ਉਹੀ ਆ ਜਾਂਦੀ ਹੈ, ਪਹਿਲਾਂ ਜੋ ਬਚਣਗੇ ਤਾਂ ਹੀ ਡਿਵੈਲਪਮੈਂਟਾਂ ਹੋਣਗੀਆਂ।
ਬਿਲਕੁਲ।
ਹਾਂ, ਜਿਹੜੇ ਚਲਾਨ ਕਰਦੇ ਆ ਉਹ ਡਰਾਉਂਦੇ ਨੇ ਪੁਲਿਸ ਵਾਲੇ ਵੀ ਤੁਸੀਂ ਆਪਣੇ ਘਰ ਵੇਰ ਕਰੋ, ਮਾਸਕ ਤੋਂ ਬਗੈਰ ਘੁੰਮਦੇ ਆ।
ਬਿਲਕੁਲ।
ਇੱਕ ਚਲਾਨ ਇਸ ਕਰਕੇ ਕੀਤਾ ਜਾਂਦਾ ਵੀ ਤੁਸੀਂ ਜੇ ਕਿਤੇ ਦੁਬਾਰਾ ਜਾਓ ਤਾਂ ਮਾਸਕ ਲਾਓ।
ਜੀ। ਜੀ ਬਿਲਕੁਲ।
ਪੁਲਿਸ ਨੂੰ ਦੇਖ ਕੇ ਮਾਸਕ ਲਾਉਂਦੇ ਆ, ਕੀ ਪੁਲਿਸ ਨੂੰ ਦੇਖ ਕੇ ਕਰੋਨਾ ਭੱਜ ਜਾਂਦਾ?
ਬਿਲਕੁਲ। ਬਿਲਕੁਲ।
ਤੁਹਾਡੀ ਸੋਚ ਆ। ਮੈਂ ਬੇਨਤੀ ਕਰਦਾ ਹੱਥ ਜੋੜ ਕੇ ਲੋਕਾਂ ਨੂੰ ਵੀ, ਬੱਚਿਆਂ ਨੂੰ, ਨੌਜਵਾਨਾਂ ਨੂੰ ਵੀ, ਜੇ ਤੁਸੀਂ ਬਾਹਰ ਨਿਕਲਦੇ ਹੋ ਘੱਟ ਤੋਂ ਘੱਟ ਆਪਣਾ ਮਾਸਕ ਪੂਰਾ ਲਾ ਕੇ, ਕਿੱਟ ਲਾ ਕੇ ਜਾਓ, ਕਿਉਂਕਿ ਬੜੀਆਂ ਕੀਮਤੀ ਜਾਨਾਂ ਨੇ।
ਜੀ।
ਤੁਹਾਨੂੰ ਕੁਝ ਹੋ ਗਿਆ, ਤੁਹਾਡੇ ਪਰਿਵਾਰ ਨੂੰ ਕੁਝ ਹੋ ਗਿਆ, ਪਰਿਵਾਰ ਨੂੰ ਦੇਖਦੇ ਹੋਏ ਉਹਨੂੰ ਬਚਾਉਣਾ ਵਾ, ਉਹਨੂੰ ਮਾਸਕ ਲਾ ਕੇ ਜਾਓ। ਐਸਾ ਮੌਕਾ ਹੀ ਨਾ ਦਿਓ ਵੀ ਪੁਲਿਸ ਸਾਨੂੰ ਰੋਕੇ ਤੇ ਸਾਡਾ ਚਲਾਨ ਕਰੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਲੋਕੀ ਪੁਲਿਸ ਨੂੰ ਦੇਖ ਕੇ ਮਾਸਕ ਵਗੈਰਾ ਲਗਾ ਲੈਂਦੇ ਨੇ, ਉੱਥੇ ਹੀ ਜਿਵੇਂ ਗੱਲ ਕਰਾਂ ਕਿ ਜੇ ਡਰ ਦੇ ਮਾਰੇ ਉਹ ਮਾਸਕ ਲਗਾਉਂਦੇ ਵੀ ਹੈ, ਲੇਕਿਨ ਜਦੋਂ ਪੁਲਿਸ, ਤੁਸੀਂ ਕਿਹਾ ਅਵੇਅਰ ਵੀ ਕਰਦੇ ਨੇ ਜੇ ਚਲਾਨ ਕੱਟਦੇ ਆ ਤਾਂ, ਲੇਕਿਨ ਜਿਹੜੀ ਸੋਸ਼ਲ ਮੀਡੀਆ ਤੇ ਅੰਦਰੋਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਕੁੱਟ ਮਾਰਦੀਆਂ ਕਿ ਉਹ ਮਾਸਕ ਨਹੀਂ ਪਾਇਆ, ਅਵੇਅਰ ਨਹੀਂ ਕੀਤਾ, ਅਵੇਅਰ ਕਰਨ ਵਿੱਚ ਨਾ ਕੁੱਟ ਮਾਰ ਕਿੰਨੀ ਜ਼ਿਆਦਾ ਕੀਤੀ ਜਾਂਦੀ, ਕਿ ਉਹ ਤਰੀਕਾ ਜਾਇਜ਼ ਹੈ ਅਵੇਅਰ ਕਰਨ ਦਾ?
ਦੇਖੋ ਜੀ, ਬਿਲਕੁਲ ਗਲਤ ਆ। ਜੇ ਕਿਸੇ ਤੇ ਕੋਈ ਰਾਈਟ ਨਹੀਂ ਪੁਲਿਸ ਕੋਲ ਕਿਸੇ ਨੂੰ ਕੁੱਟਣ ਦਾ।
ਬਿਲਕੁਲ।
ਇਹ ਆਮ ਲੋਕ ਨੇ ਜਿਹੜੇ ਵਿਚਾਰੇ ਘਰੋਂ ਨਿਕਲਦੇ ਨੇ, ਕੋਈ ਹਸਪੀਟਲ ਜਾ ਰਿਹਾ ਹੋਏਗਾ, ਕੋਈ ਕਿਸੇ ਡਾਕਟਰ ਦੇ ਜਾ ਰਿਹਾ ਹੋਵੇਗਾ, ਵੈਸੇ ਨਹੀਂ ਘੁੰਮਦੇ।
ਜੀ।
ਪੁਲਿਸ ਕੋਲ ਕੋਈ ਰਾਈਟ ਨਹੀਂ ਹੈਗਾ ਕਿਸੇ ਦੇ ਹੱਥ ਚੁੱਕਣ ਦਾ। ਇਹ ਕੋਈ ਕ੍ਰਿਮੀਨਲ ਲੋਕ ਨਹੀਂ ਹੈਗੇ। ਕਈ ਵਾਰੀ ਮਾਸਕ ਭੁੱਲ ਵੀ ਜਾਂਦਾ, ਇਮੀਡੀਏਟ ਕੋਈ ਬਿਮਾਰ ਆ ਤਾਂ ਮੋਟਰਸਾਈਕਲ ਆਪਣਾ ਚੱਕਦਾ, ਬਾਈਕ ਚੱਕਦਾ ਤੇ ਹਸਪੀਟਲ ਜਾਂ ਡਾਕਟਰ ਨੂੰ ਜਾਂਦਾ ਤੇ ਅੱਗੇ ਜਾ ਕੇ ਉਹਨੂੰ ਹਾਂ ਚਲਾਨ ਕਰਨਾ ਪੁਲਿਸ ਦਾ ਰਾਈਟ ਆ, ਉਹਨੂੰ ਕੁੱਟਣ ਦਾ ਕੋਈ ਰਾਈਟ ਨਹੀਂ।
ਜੀ। ਬਿਲਕੁਲ। ਜੀ। ਬਿਲਕੁਲ। ਬਿਲਕੁਲ।
ਜੇ ਕੋਈ ਪੁਲਿਸ ਵਾਲਾ ਕੁੱਟਦਾ, ਉਹਦੀ ਵਾਇਰਲ ਕਰੋ, ਉਹ ਅਫਸਰ ਸਸਪੈਂਡ ਹੋਏਗਾ, ਅੱਗੇ ਹੋਏ ਵੀ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਏ।
ਜੀ। ਬਿਲਕੁਲ। ਬਿਲਕੁਲ। ਇਸ ਦੇ ਨਾਲ ਹੀ ਨਿਰਮਲ ਜੀ, ਅਗਲਾ ਜਿਹੜਾ ਸਵਾਲ ਹੈਗਾ ਕਿ ਜਿਸ ਤਰੀਕੇ ਦੇ ਨਾਲ congress ਆਪਣੇ ਜਿਹੜੀ ਅੰਦਰਲੇ ਕੈਪਟਨ ਸਰਕਾਰ ਦੇ ਵਿੱਚ ਤੇ sidhu ਦੇ ਵਿੱਚ ਜਿਹੜਾ ਸ਼ਬਦਾਵਲੀ ਝਗੜਾ ਚੱਲਦਾ ਪਿਆ ਹੈ, ਖਿੱਚੋਤਾਣ ਚੱਲ ਰਹੀ ਹੈ, ਨਵਜੋਤ ਸਿੰਘ sidhu ਨੇ ਇਹ ਕੈਪਟਨ ਸਰ ਤੋਂ ਜਵਾਬ ਮੰਗ ਲਿਆ ਹੈ ਕਿ ਜਿਵੇਂ ਤੁਸੀਂ ਮੇਰੇ ਉੱਤੇ ਆਰੋਪ ਲਾ ਰਹੇ ਹੋ ਕਿ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਿਹਾ, ਤੇ ਮੈਨੂੰ ਜਵਾਬ ਦਿਓ ਕਿ ਮੈਂ ਕਿਹੜੀ ਮੀਟਿੰਗ ਕੀਤੀ ਹੈ ਕਿਸੇ ਦੇ ਨਾਲ ਬੈਠ ਕੇ। ਪਤਾ ਜੋ ਆਪਸੀ ਇੰਨੀ ਖਿੱਚੋਤਾਣ ਚੱਲਦੀ, ਘਮਾਸਾਨ ਚੱਲਦਾ ਪਿਆ, ਇਸ ਤਰੀਕੇ ਦੇ ਨਾਲ ਕੀ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਲੱਗਦਾ ਹੈ ਕਿ ਸਰਕਾਰ ਇਸ ਤਰੀਕੇ ਦੇ ਨਾਲ, ਕਿਉਂਕਿ ਵੋਟਰ ਸਮਝਦਾਰ ਹੋ ਚੁੱਕੇ ਨੇ ਕਿ ਆਪਸੀ ਇਹਨਾਂ ਦਾ ਝਗੜਾ ਸੁਲਝ ਨਹੀਂ ਰਿਹਾ ਵੀ ਜਨਤਾ ਦਾ ਕੀ ਕਰੂਗੇ, ਅਸੀਂ ਕਿਸ ਤਰ੍ਹਾਂ ਕਿਸ ਨੂੰ ਆਪਣਾ ਉਮੀਦਵਾਰ ਚੁਣਾਂਗੇ?
ਦੇਖੋ ਜੀ, ਇਹ ਜ਼ਰੂਰ ਕੁਝ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਨਵਜੋਤ ਸਿੰਘ sidhu ਜੀ ਦਾ।
ਬਿਲਕੁਲ। ਜੀ।
ਕਿਤੇ ਨਾ ਕਿਤੇ ਕੋਈ ਡੈਜਿਗਨੇਸ਼ਨ ਦੀ ਗੱਲ ਆ ਵੀ ਸ਼ਾਇਦ ਉਹਨੂੰ ਪੀ ਸੀ ਸੀ ਪ੍ਰੈਜ਼ੀਡੈਂਟ ਬਣਾ ਰਹੇ ਨੇ ਜਾਂ ਮੰਤਰੀ ਲਾ ਰਹੇ ਨੇ, ਵੀ ਦੋ ਸਾਲ ਹੋ ਗਏ ਉਹ ਘਰ ਬੈਠੇ ਨੇ, ਕਿਉਂਕਿ ਉਹ ਵੀ ਦੋ ਸਾਲ ਤੋਂ ਕੋਈ ਐਫਰਟ ਨਹੀਂ ਕਰ ਰਹੇ ਸੀ ਵੀ ਮੈਂ ਦੁਬਾਰਾ ਸਰਕਾਰ ਦੇ ਵਿੱਚ ਦੁਬਾਰਾ ਉਹਨੂੰ ਸੀ ਐਮ ਸਾਹਿਬ ਨਾਲ ਮੀਟਿੰਗ ਵੀ ਹੋ ਗਈ ਸੀ ਉਹਨਾਂ ਦੀ।
ਜੀ। ਬਿਲਕੁਲ। ਜੀ।
ਪਰ ਹੁਣ ਜਦੋਂ ਆਮ ਲੋਕਾਂ ਤੋਂ ਜਾਂ ਇੰਟੈਲੀਜੈਂਸੀ ਤੋਂ ਜੇ ਸੀ ਐਮ ਸਾਹਿਬ ਨੂੰ ਪਤਾ ਲੱਗਿਆ ਹੋਏਗਾ ਵੀ ਉਹਨਾਂ ਦੀ ਕਿਤੇ ਨਾ ਕਿਤੇ ਮੀਟਿੰਗ ਹੋ ਰਹੀ ਆ, ਤਾਂ ਕਿਉਂਕਿ ਜਿਸ ਪਰਿਵਾਰ 'ਚ ਤੁਸੀਂ ਬੈਠੇ ਹੋ ਉਸ ਪਰਿਵਾਰ ਦੇ ਹੀ ਬਣ ਕੇ ਰਹਿਣਾ ਪੈਣਾ।
ਬਿਲਕੁਲ। ਜੀ। ਬਿਲਕੁਲ ਜੀ।
ਪਰਿਵਾਰ ਦੇ ਉਸ ਪਰਿਵਾਰ ਦੇ ਵਿੱਚ ਬੈਠ ਕੇ ਤੇ ਉਹਦੇ ਵਿੱਚ ਹੀ ਉਹਦੀ ਪਿੱਠ 'ਚ ਛੁਰਾ ਮਾਰੀ, ਉਹ ਕੋਈ ਵੀ ਹੋਵੇ, ਉਹ ਬਿਲਕੁਲ ਉਹਨੂੰ ਉਹਨੂੰ ਗੱਦਾਰ ਕਿਹਾ ਜਾਂਦਾ ਵਾ, ਉਹ ਕੋਈ ਵੀ ਹੋ ਸਕਦਾ ਵਾ।
ਜੀ। ਬਿਲਕੁਲ ਗਲਤ ਹੈ। ਜੀ। ਬਿਲਕੁਲ।
ਪਰ ਜੇ ਸੀ ਐਮ ਸਾਹਿਬ ਲੱਗੇ ਹੋਏ ਨੇ, ਜੇ ਇੱਦਾਂ ਦੀ ਗੱਲ sidhu ਸਾਹਿਬ ਨੇ ਵੀ ਕਲੀਅਰ ਕਰਤੀ ਵੀ ਸਾਬਤ ਕਰੋ, ਉਹਨਾਂ ਨੇ ਆਪਣਾ ਪੱਖ ਰੱਖਿਆ। ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਹਰੀਸ਼ ਰਾਵਤ ਜੀ ਉਹ ਲੱਗੇ ਹੋਏ ਨੇ, ਉਹਨਾਂ ਨੂੰ ਨੇੜਤਾ ਕਰਨ, ਚੰਦ ਦਿਨਾਂ ਦੇ ਵਿੱਚ ਉਹ ਸੁਲਝ ਸੁਲਝਾ ਲਿਆ ਜਾਏ।
ਜੀ। ਬਿਲਕੁਲ। ਬਿਲਕੁਲ। ਇਸ ਦੇ ਨਾਲ ਹੀ ਨਿਰਮਲ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਮੌਜੂਦਾ ਹਾਲਾਤਾਂ ਦੇ ਉੱਤੇ ਸਾਡੇ ਨਾਲ ਚਰਚਾ ਕੀਤੀ, ਵਿਚਾਰ ਕੀਤੇ, ਆਪਣੇ ਵਿਚਾਰ ਸਾਂਝੇ ਕੀਤੇ ਸਾਡੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ nirmal kaira ਜੀ, ਜਿਨ੍ਹਾਂ ਦੇ ਨਾਲ ਅਸੀਂ ਉਹਨਾਂ ਦੇ ਕੰਮਕਾਜਾਂ ਦੇ ਨਾਲ ਨਾਲ ਪੰਜਾਬ ਦੀ ਸਿਆਸੀ ਮੁੱਦਿਆਂ ਦੇ ਉੱਤੇ ਚਰਚਾ ਕੀਤੀ, ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਆਪਣੀ ਪਾਰਟੀ ਦੇ ਹੱਕ ਵਿੱਚ ਗੱਲ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੇ ਕਾਫੀ ਹੱਦ ਤੱਕ ਆਪਣੇ ਵਾਅਦਿਆਂ ਨੂੰ ਪੂਰਾ ਕੀਤਾ ਹੈ ਅਤੇ ਜਿਹੜੇ ਬਾਕੀ ਰਹਿ ਗਏ ਨੇ ਉਹ ਵੀ ਜਲਦ ਤੋਂ ਜਲਦ ਪੂਰਾ ਕਰਨਗੇ। ਇਸੇ ਤਰ੍ਹਾਂ ਹੀ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਇਸੇ ਤਰ੍ਹਾਂ ਹੀ ਤੁਸੀਂ ਬਣੇ ਰਹੋ S M Z news ਦੇ ਨਾਲ।